ਆ ਰਿਹਾ ਆ ਰਿਹਾ ਮਾਲਾ ਅਮਰੀਕਾ ਤੋਂ ਪ੍ਰਹਿਮ ਵਿਆਪਕ ਆ ਰਿਹਾ ਸਰ ਤੁਹਾਨੂੰ ਇਹ ਕੰਮ ਨਹੀਂ ਨਹੀਂ ਚੀਕੋ ਸਭ ਦੇਖੀਏ ਕੰਮ ਹੈ ਤਣਾ ਹੋ ਰਿਹਾ ਹੈ ਪਰ ਮੈਂ ਮੋੜੀ ਲੁਧਿਆਣਾ ਕਮਿਸ਼ਨਰੇਟ ਏਰੀਆ ਦੇ ਵਿੱਚ ਪਿਛਲੇ ਡੇਢ ਤੋਂ ਲੈ ਕੇ 2 ਮਹੀਨੇ ਦੇ ਵਿੱਚ ਤਕਰੀਬਨ 10 ਤੋਂ ਲੈ ਕੇ 12 ਜਣੀਆਂ ਵਾਰਦਾਤਾਂ ਹੋਈਆਂ ਨੇ ਸਨੇਚਿੰਗ ਦੀਆਂ ਰੋਟਾ ਘੋਆਂ ਦੀਆਂ ਉਸ ਦੇ ਸਬੰਧ ਦੇ ਵਿੱਚ ਜਿਹੜੀ ਸਾਡੀ ਪੁਲਿਸ ਸਟੇਸ਼ਨ ਸਾਨੇਵਾਲ ਦੀ ਟੀਮ ਗਠਿਤ ਕੀਤੀ ਗਈ ਸੀ ਜਿਨ੍ਹਾਂ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਜਿਹਦੇ ਵਿੱਚ ਇਹ ਸਾਰੀਆਂ ਵਾਰਦਾਤਾਂ ਨੂੰ ਟ੍ਰੇਸ ਕਰਦੇ ਹੋਏ ਦੋ ਸਨੇਚਰਜ਼ ਨੂੰ ਸਾਨੇਵਾਲ ਪੁਲਿਸ ਨੇ ਅਰੈਸਟ ਕੀਤਾ ਹੈ ਜਿਨ੍ਹਾਂ ਦਾ ਨਾਮ ਹੈ ਸਨੀ ਕੁਮਾਰ ਪੁੱਤਰ ਪੱਪੂ ਸਿੰਘ ਅਤੇ ਅਭਿਸ਼ੇਕ ਕੁਮਾਰ ਪੁੱਤਰ ਮਰਪਾਲ ਸਿੰਘ ਬਾਸੀ ਨਿਊ ਮਹਾਦੇਵ ਨਗਰ ਕੰਗਨਵਾਲ ਲੁਧਿਆਣਾ ਇਹ ਕੰਗਨਵਾਲ ਸਾਨੇ ਸਾਨੇਵਾਲ ਗਿਆਸਪੁਰਾ ਤੇ ਜਸਪਾਲ ਬਾਂਗਰ ਦੇ ਏਰੀਏ ਦੇ ਵਿੱਚ ਲੁੱਟ ਖੋਹਣ ਦੀ ਵਾਰਦਾਤਾਂ ਕਰਦੇ ਸੀਗੇ ਕੋਈ ਵੀ ਪ੍ਰਵਾਸੀ ਚਾਹੇ ਪੰਜਾਬੀ ਕੋਈ ਵੀ ਸੀਗਾ ਜਿਹੜੇ ਕੋਈ ਕੱਲਾ ਜਾਂਦਾ ਸੀ ਰਾਹੀਰ ਸਿੱਖ ਹੁੰਦਾ ਸੀਗਾ ਉਹਨਾਂ ਤੋਂ ਹਨੇਰੇ ਦੇ ਵਿੱਚ ਦਾਤ ਦਿਖਾ ਕੇ ਜਾਂ ਹਾਰ ਕਰਕੇ ਉਹਨਾਂ ਦੇ ਉੱਤੇ ਇਕੱਲੇ ਤੇ ਅਟੈਕ ਕਰਕੇ ਉਹਨਾਂ ਤੋਂ ਪੈਸੇ ਨਕਦੀ ਮੋਬਾਈਲ ਅਤੇ ਮੋਟਰਸਾਈਕਲ ਉਹਨਾਂ ਤੋਂ ਖੋਹ ਕੇ ਭੱਜ ਜਾਂਦੇ ਸੀ ਸੋ ਮਿਤੀ 29 2025 ਨੂੰ ਇਹ ਮੁਕਦਮਾ ਨੰਬਰ 263 ਇਹਨਾਂ ਦੇ ਉੱਤੇ ਦਰਜ ਕੀਤਾ ਗਿਆ ਇਹਨਾਂ ਦੋਨਾਂ ਦੀ ਅਰੈਸਟ ਕੀਤੀ ਜਾ ਚੁੱਕੀ ਹੈ ਅੰਡਰ ਸੈਕਸ਼ਨ 290 379 ਬੀ 2 ਦੇ ਵਿੱਚ ਬੀ ਐਨ ਐਸ ਦੀ ਧਰਾਵਾਂ ਹੈਗੀਆਂ ਨੇ 304 2 308 5 317 2 ਤੇ 3 oblique 5 ਬੀ ਐਨ ਐਸ ਸਾਹਨੇ ਵਾਲੇ ਵਿਕੇ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਜਾ ਚੁੱਕਿਆ ਹੈ ਕੁੱਲ ਰਿਕਵਰੀ ਜਿਹੜੀ ਇਹਨਾਂ ਤੋਂ ਹੋਈ ਹੈ ਉਹ ਹੈਗੀ ਹੈ 7 ਮੋਟਰਸਾਈਕਲ ਵੱਖ-ਵੱਖ ਮਾਰਕੇ ਦੇ ਬਾਰਸ ਮੋਬਾਈਲ ਫੋਨ ਤੇ ਇੱਕ ਲੋਹੇ ਦੀ ਦੱਤਰ ਇਹ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਪਤਾ ਲੱਗੀ ਹੈ ਵੀ ਇਹਨਾਂ ਦੇ ਲੁੱਟਾ ਖੋਹਾਂ ਕਰਨ ਦਾ ਕਾਰਨ ਮੇਨ ਇਹ ਸੀਗਾ ਵੀ ਇਹ ਡਰਗ ਐਡਿਕਟ ਸੀਗੇ ਨਸ਼ੇ ਦੇ ਸੇਵਨ ਕਰਕੇ ਇਹਨਾਂ ਨੂੰ ਪੈਸਿਆਂ ਦੀ ਜਿਹੜੀ ਲੋਡ ਪੈਂਦੀ ਸੀਗੇ ਤੇ ਇਹੇ ਲੁੱਟਖੋਹਾਂ ਦੀ ਵਰਦਤਾ ਕਰਦੇ ਸੀਗੇ ਹਾਲਾਂਕਿ ਇਹਨਾਂ ਦੇ ਉੱਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ ਇਹ ਨਵੇਂ ਸੀਗੇ ਉਮਰ ਵੀ ਇਹਨਾਂ ਦੀ ਘੱਟ ਸੀਗੀ ਪਰ ਫਿਰ ਵੀ ਇਹਨਾਂ ਨੂੰ ਹੁਣ ਫੜ ਕੇ ਇਹਨਾਂ ਦੇ ਉੱਤੇ ਐਫ ਆਈ ਆਰ ਰਜਿਸਟਰ ਕੀਤੀ ਜਾ ਚੁੱਕੀ ਹੈ ਤਾਂ ਕਿ ਇਹ ਹੋਰ ਵਾਰ ਦਰਦਤਾ ਨਾ ਕਰਨ ਤੇ ਨਾਲ ਹੀ ਨਾਲ ਇਹਨਾਂ ਨੂੰ ਡੀਡਿਕਸ਼ਨ ਦੇ ਵਿੱਚ ਜਦੋਂ ਇਹਨਾਂ ਦੀ ਬੇਲ ਹੋ ਜਾਂਦੀ ਹੈ ਬੇਲ ਆਊਟ ਹੋ ਜਾਂਦੇ ਨੇ ਤਾਂ ਫਿਰ ਇਹਨਾਂ ਨੂੰ ਡੀਡਿਕਸ਼ਨ ਦੇ ਵਿੱਚ ਐਡਮਿਟ ਕਰਕੇ ਇਹਨਾਂ ਦਾ ਇਲਾਜ ਵੀ ਕਰਵਾਇਆ ਜਾਊਗਾ ਠੀਕ ਹੈ ਸਰ ਜੀ ਕਿੱਥੇ ਦੇ ਰਹਿਣ ਵਾਲੇ ਜੀ ਚੌਕੜ ਕੀ ਇਹ ਇਹ ਰਹਿਣ ਵਾਲੇ ਹੈਗੇ ਨੇ ਜੀ ਬਾਸੀ ਮਹਾਦੇਵ ਨਗਰ ਕੰਗਨਵਾਲਾ ਲੁਧਿਆਣਾ ਵੇ ਜੀ ਸਾ ਕਿੰਨੇ ਵਾਰ ਦਤਾਂ ਨੇ ਸਾਹਮਣੇ ਆਏ ਜਿਹੜੀ ਇਹ ਟੋਟਲ ਜੀ ਇਹਨਾਂ ਦੀਆਂ 12 ਵਾਰ ਦਤਾਂ ਸਾਹਮਣੇ ਆਏ ਨੇ ਇਹਦੇ ਦੇ ਨੇ ਪਹਿਲਾਂ ਕੀਤੀਆਂ ਹੋਈਆਂ ਨੇ ਫਿਰ ਇਹਨਾਂ ਦੇ ਕੋਈ ਹੋਰ ਵੀ ਇਹ ਗਲੋਹ ਦੇ ਮੁੱਦੇ ਵੀ ਹੈ ਕਿ ਕਿ ਦੋ ਜਣੇ ਸੀ ਇਹਨਾਂ ਦੇ ਨਾਲ ਇੱਕ ਹੋਰ ਬੰਦਾ ਇਨਵੋਲਡ ਹੈ ਜਿਹੜਾ ਕਿ ਹਜੇ ਭੱਜਿਆ ਹੋਇਆ ਹੈ ਉਹ ਵੀ ਪੁਲਿਸ ਇਨਵੈਸਟੀਗੇਸ਼ਨ ਦੌਰਾਨ ਉਹਨੂੰ ਵੀ ਫੜ ਲਊਗੀ ਤੇ ਉਹ ਵੀ ਆਪਦੀ ਨਾਲ ਸਾਂਝਾ ਕੀਤਾ ਜਾਊਗਾ ਸਰ ਇਹ ਨਸ਼ੇ ਦੀ ਫੁਰਤੀ ਨਹੀਂ ਕਰਦੇ ਸੀ ਜਿਹੜਾ ਵੈਸੇ ਦੀ ਫੁਰਤੀ ਨਹੀਂ ਕਰਦੇ ਸਰ ਇਹ ਸਮਾਨ ਕਿੱਥੇ ਵੇਚਦੇ ਸੀ ਨਹੀਂ ਵੇਚਦੇ ਨਹੀਂ ਸੀ ਵੇਚਦੇ ਨਹੀਂ ਸੀ ਇਹ ਖਾਂਦੇ ਸੀ ਵੇਚਦੇ ਹੁੰਦੇ ਤਾਂ ਉਹਨਾਂ ਦੇ ਵੱਖਰਾ ਪਰਚਾ ਦਰਜ ਹੋ ਜਾਣਾ ਸੀਗਾ ਐਂਡਿਵਿਅਰਸ ਦਾ ਇਹਨਾਂ ਦੇ ਪਹਿਲਾਂ ਮੈਂ ਰਿਕਾਰਡ ਰੱਖ ਦਿੱਤੀ ਜਗਸੇ ਰੋਜ ਦੇ ਨਹੀਂ ਹਜੇ ਤੱਕ ਇਹਨਾਂ ਨੇ ਜਿਹੜੀਆਂ 12 ਵਾਰਦਾਤਾਂ ਤਾਂ ਕੀਤੀਆਂ ਸੀ ਉਹਦੇ ਚ 7 ਮੋਟਰਸਾਈਕਲ 10 ਮੋਬਾਈਲ ਫੋਨ ਤੇ ਕੈਸ਼ ਸੀਗੇ ਜਿਹੜੇ ਇਹਨਾਂ ਤੋਂ ਰਿਕਵਰ ਕਿਤੇ ਜਾ ਚੁੱਕੇ ਨੇ ਇਹਨਾਂ ਨੇ ਵੇਚਿਆ ਨਹੀਂ ਸੀ ਜਾਇਆ ਕੋਈ ਨਹੀਂ ਸਰ ਪਿਛਲੇ 1.5 ਤੋਂ 2 ਮਹੀਨੇ ਵਿੱਚ ਵਿੱਚ ਦੀਆਂ ਵਾਰਦਾਤਾਂ ਨੇ ਸਾਰੀ ਅੱਗੇ ਲੱਗਦਾ ਫਿਰ ਕੜੀ-ਕੜੀ ਕੋਈ ਜੁੜੀ ਹੋਊਗੀ ਸਰ ਇੱਕ ਬੰਦਾ ਹੋਰ ਜਿਹੜਾ ਹੈਗਾ ਪਗੋੜਾ ਹੈਗਾ ਹਜੇ ਵੌਂਟਡ ਹੈ ਉਹ ਇਹਨਾਂ ਦੇ ਨਾਲ ਹੀ ਅਸੋਸੀਏਟਿਡ ਸੀਗਾ ਉਹ ਤੇ ਵੀ ਸਾਡਾ ਦੇ ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਫੜ ਲਿਆ ਸਰ ਕੈਸ਼ ਕਿੰਨਾ ਫੜਿਆ ਇਹ ਕੈਸ਼ ਤਕਰੀਬਨ 12 ਤੋਂ 15000 ਦੇ ਕਰੀਬ ਇਹਨਾਂ ਨੇ ਜਿਹੜਾ ਉਹ ਲੁਕਿਆ ਸੀ ਵੱਖ-ਵੱਖ ਲੋਕਾਂ ਤੋਂ ਜਿਹੜਾ ਕਿ ਕੰਜ਼ਿਊਮ ਕਰ ਚੁੱਕੇ ਨੇ ਖਾ ਚੁੱਕੇ ਨੇ ਉਹਦਾ ਨਸ਼ਾ-ਨੁਸ਼ਾ ਖਰੀਦ ਕੇ ਲੈ ਚੁੱਕੇ ਨੇ ਸਰ ਇਹਨਾਂ ਦੀ ਇੱਕ ਵਾਰੀ ਉਮਰ ਦੱਸੋ ਕਿੰਨੀ ਕਿੰਨੀ ਹੈ ਇਹ ਇੱਕ ਦੀ 12 ਇੱਕ ਦੀ 22 ਸਾਲ ਹੈ ਤੇ ਇੱਕ ਦੀ 26 ਸਾਲ ਠੀਕ ਹੈ ਫਿਰ ਜਿਹੜੀਆਂ ਵਾਰਦਾਤਾਂ ਕਿਹੜੀਆਂ ਇਹ ਚੜਦੇ ਸੀ ਇਹ ਗਿਆਸਪੁਰਾ ਜਸਪਾਲ ਬੰਗਰ ਸਾਨੇਵਾਲ ਤੇ ਕੰਗਨਵਾਲ ਸਰਿੰਗਾ ਸਰਿੰਗਾ ਵੈਰੀਫਿਕੇਸ਼ਨ ਵਗੈਰਾ ਤੁਹਾਨੂੰ ਪਤਾ ਚੱਲ ਕਿ ਕਿਸੇ ਹੋਰ ਸਟੇਟ ਸਬੰਧਿਤ ਨਹੀਂ ਹੈ ਕਿਸੇ ਹੋਰ ਰਾਜ से हैगे है तो ਇਹ ਪੁਰਾਣੇ ਨੇ ਇਹਦੇ ਕਿਸੇ ਹੋਰ ਸਟੇਟ ਤੋਂ ਨਹੀਂ ਇੱਕ ਦਾ ਨਾਮ ਹੈਗਾ ਇਹ ਸਨੀ ਕੁਮਾਰ ਪੁੱਤਰ ਪੱਪੂ ਵਿਸ਼ੇਖ ਕੁਮਾਰ ਪੁੱਤਰ ਨਰਪਾਲ ਸਿੰਘ ਇਹ ਯੂਪੀ ਦੇ ਨੁਰੇ ਨਾਲੇ ਪੱਤਿਆਰਾ ਸੀ ਇਤਦੇ ਨੇ ਪੈਰਨਦੇ ਪਿੱਛੋਂ ਪਿੱਛੋਂ ਉੱਥੇ ਦੇ ਨੇ ਬੌਰਨ ਇਨ ਬਰੋਟੋ ਪਿੱਛੇ ਦੀ ਨੇ ਪੰਜਾਬ ਦੇ ਸਰ ਕੌਮਸੇ ਜ਼ਿਲ੍ਹੇ ਕੇ ਕੌਮਸੇ ਪ੍ਰਦੇਸ਼ ਹੈ ਇਨ ਕੇ ਪੇਰੈਂਟਸ ਕੇ ਹੈ ਜੋ ਪਤਾ ਕਰਾ ਰਹੇ ਨੇ ਪਿਛੋਕੜ ਕਾਂ ਸੇ ਲੇਕਿਨ ਯੇ ਯਹੀ ਤੇ ਬੌਰਨ थे और यही के हाँ ये प्रेस नोट दे देने डिस्ट्रीब्यूट कर देने बरामदगी आ चीजा ने